ਸੁਖਬੀਰ ਬਾਦਲ ਹੁਣੀ ਤਾਂ ਸਟੇਜਾਂ ਦੇ ਉੱਪਰ ਇਹ ਗੱਲ ਦਾ ਦਾਅਵਾ ਕਰਦੇ ਆ ਕਿ ਅਸੀਂ ਪੰਥਕ ਹਾਂ। ਠੀਕ ਹੈ ਜੀ, ਹੁਣ ਪੰਥ ਦੇ ਵਿੱਚ ਡੇਰਾਵਾਦ ਨੂੰ ਮੰਨਣ ਤੋਂ ਮਨਾਹੀ ਆ, ਤੇ ਇੱਕ ਪਾਸੇ ਤਾਂ ਇਹ ਆਪਦੇ ਆਪ ਨੂੰ ਕਹਾਉਂਦੇ ਆ ਜੀ ਪੰਥਕ, ਤੇ ਇੱਕ ਪਾਸੇ ਉਹ ਬੇਆਸ ਵਾਲੇ ਡੇਰੇ ਵਾਲੇ ਬਾਬੇ ਦੇ ਪੈਰਾਂ ਦੇ ਵਿੱਚ ਪੈਂਦੇ ਆ।
ਬਿਆਸ ਵਾਲਿਆਂ ਦਾ ਵੀ ਇੱਕ ਪ੍ਰਭਾਵ ਆਪਣਾ ਪੰਜਾਬ ਦੇ ਵਿੱਚ ਅਲੱਗ ਤੌਰ ਤੇ ਪ੍ਰਭਾਵ ਰੱਖਦੇ ਨੇ ਪੰਜਾਬ ਦੇ ਵਿੱਚ।
ਬਿਲਕੁਲ,
ਹੁਣ ਮਿਲਣ ਤਾਂ ਇੱਕ ਸਿਆਸੀ ਵੱਡੇ ਲੀਡਰ ਨੂੰ, ਇੱਕ ਪੰਜਾਬ ਦਾ ਜਿਹੜਾ ਡੇਰਾ ਚਲਾਉਂਦੇ ਨੇ, ਕੋਈ ਸੰਸਥਾ ਚਲਾਉਂਦੇ ਨੇ, ਉਹ ਮਿਲਣ ਤਾਂ ਜਾ ਸਕਦਾ, ਇਸ ਦੇ ਵਿੱਚ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਮਜੀਠੀਆ ਸਾਹਿਬ ਦੇ ਸਮਰਥਕ ਤਾਂ ਇਹ ਗੱਲ ਕਹਿ ਰਹੇ ਨੇ।
ਜਿਹਦਾ ਨਾਂ ਹੀ ਬੇਆਸ ਆ, ਉਹ ਤੋਂ ਆਪਾਂ ਆਸ ਦੀ ਕਾਹਦੀ ਉਮੀਦ ਰੱਖ ਸਕਦੇ ਆ? ਠੀਕ ਹੈ। ਤੇ ਦੂਜੀ ਗੱਲ, ਮੈਂ ਸਾਡੇ ਲੋਕਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਪਿਓ ਇੱਕੋ ਹੁੰਦਾ ਗਾ, ਉਹ ਆ ਆਪਣਾ ਸ੍ਰੀ ਗੁਰੂ ਗ੍ਰੰਥ ਸਾਹਿਬ। ਐਵੇਂ ਹਰੇਕ ਨੂੰ ਪਿਓ ਨਹੀਂ ਬਣਾਈਦਾ ਹੁੰਦਾ।
Bikram Singh Majithia ਨੂੰ ਵੀ ਮਾਝੇ ਦਾ ਜਰਨੈਲ ਦਾ ਖਿਤਾਬ ਤੱਕ ਅਕਾਲੀ ਦਲ ਦੇ ਵਰਕਰਾਂ ਦੇ ਵੱਲੋਂ ਦਿੱਤਾ ਗਿਆ ਬਾਈ।
ਪੱਤਰਕਾਰ ਸਾਹਿਬ, ਮਾਝੇ ਦਾ ਜਰਨੈਲ ਨਹੀਂ, ਇਹ ਮਾਝੇ ਦੀ ਮੈਲ ਆ। ਇਹ ਅਕਾਲੀ ਦਲ ਪਾਰਟੀ ਆ ਜਿਹੜੀ, ਇਹਨੇ ਵੀ ਬਹੁਤ ਸੰਘਰਸ਼ ਕੀਤਾ। ਠੀਕ ਹੈ, ਪਾਰਟੀ ਅਕਾਲੀ ਦਲ ਆ, ਖੇਤਰੀ ਪਾਰਟੀ ਆਉਣੀ ਚਾਹੀਦੀ ਆ, ਪਰ ਵਿਰੋਧ ਇੱਥੇ ਅੱਜ ਵੀ ਅਸੀਂ ਬਾਦਲ ਲਾਣੇ ਦਾ ਕਰਦੇ ਆ। ਠੀਕ ਹੈ, ਮੈਂ ਬਾਦਲਾਂ ਦਾ ਵਿਰੋਧੀ ਆ। ਬਾਦਲ ਦਲ ਨੂੰ ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਾਹਰ ਕੱਢ ਦਿਓ, ਠੀਕ ਹੈ, ਫੇਰ ਤੁਸੀਂ ਦੇਖਿਓ ਪਾਰਟੀ ਵੀ ਕਿਵੇਂ ਤੁਸੀਂ ਪੰਜਾਬ ਦਾ ਭਲਾ ਹੁੰਦਾ। ਅਕਾਲੀ ਦਲ ਖੇਤਰੀ ਪਾਰਟੀ ਆ, ਮੈਂ ਕਹਿਣਾ ਖੇਤਰੀ ਪਾਰਟੀ ਆਵੇ, ਪਰ ਬਾਦਲ ਲਾਣਾ ਨਹੀਂ ਆਉਣਾ ਚਾਹੀਦਾ। ਬਾਕੀ ਇਹੋ ਜਿਹਾ ਭਰਮ ਭੁਲੇਖਾ ਕੱਢ ਦੋ ਵੀ ਪੈਸੇ ਲੈ ਕੇ ਬੋਲਦਾ ਜਾਂ ਕੁਝ ਹੋਰ ਬੋਲਦਾ ਹੈਗਾ। ਠੀਕ ਹੈ, ਨਾ ਅਸੀਂ ਕੱਲ੍ਹ ਵਿਕੇ ਆ, ਨਾ ਅਸੀਂ ਅੱਜ ਵਿਕੇ ਆ, ਨਾ ਬਾਈ ਵਿਕਾਂਗੇ।
ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਮਾਮਲੇ ਦੇ ਵਿੱਚ ਅਕਾਲੀ ਦਲ ਦੇ ਸਿਰਕੱਢ ਆਗੂ Bikram Majithia ਨੂੰ ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਆ। ਜਿੱਥੇ ਇੱਕ ਪਾਸੇ ਮਜੀਠੀਆ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਉਹਨਾਂ ਦੇ ਸਮਰਥਕ ਖੁਸ਼ ਨੇ, ਢੋਲ ਵਜਾਏ ਜਾ ਰਹੇ ਨੇ ਤੇ ਲੱਡੂ ਵੰਡੇ ਜਾ ਰਹੇ ਨੇ, ਉੱਥੇ ਹੀ ਇਸ ਜ਼ਮਾਨਤ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਮੇਤ ਹੋਰ ਕਈ ਲੋਕਾਂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ। ਉਹ ਸਵਾਲ ਕੀ ਨੇ, ਆਖਰ ਕਿਉਂ ਸੁਪਰੀਮ ਕੋਰਟ ਦੇ ਫੈਸਲੇ ਦੇ ਉੱਪਰ ਹੀ ਸਵਾਲ ਖੜੇ ਹੁੰਦੇ ਨੇ? Bikram Majithia ਦਾ ਜ਼ਮਾਨਤ ਤੇ ਬਾਹਰ ਆਉਣਾ ਪੰਜਾਬ ਦੀ ਸਿਆਸਤ ਨੂੰ ਹੁਣ ਕਿਸ ਦਿਸ਼ਾ ਵੱਲ ਲੈ ਕੇ ਜਾਵੇਗਾ? ਸਾਡੇ ਨਾਲ ਇਸੇ ਮੁੱਦੇ ਤੇ ਗੱਲਬਾਤ ਕਰਨ ਲਈ Raftar Rai ਮੌਜੂਦ ਨੇ, ਜਿਹੜੇ ਖੁਦ ਇਸ ਜ਼ਮਾਨਤ ਮਿਲਣ ਤੋਂ ਬਾਅਦ ਹੈਰਾਨ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਵਧੀਆ, ਚੜ੍ਹਦੀ ਕਲਾ।
ਠੀਕ ਠਾਕ ਹੋ? ਕਿਉਂ ਹੈਰਾਨ ਹੋ Bikram Majithia ਨੂੰ ਜ਼ਮਾਨਤ ਮਿਲਣ ਤੋਂ ਬਾਅਦ? ਮਾਣਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ।
ਨਹੀਂ, ਹੈਰਾਨੀ ਵਾਲੀ ਗੱਲ ਨਹੀਂ ਹੈਗੀ ਕੋਈ। ਚਲੋ ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ, ਕੁਛ ਸੋਚ ਕੇ ਹੀ ਉਹਨਾਂ ਨੇ ਜ਼ਮਾਨਤ ਦਿੱਤੀ ਹੋਊ। ਉਹਨਾਂ ਦੇ ਫੈਸਲੇ ਦਾ ਆਪਾਂ ਕੋਈ ਵਿਰੋਧ ਨਹੀਂ ਕਰਦੇ ਨਾ ਕੁਛ ਹੋਰ, ਪਰ ਗੱਲ ਹੈਰਾਨਗੀ ਮੈਨੂੰ ਇਸ ਗੱਲ ਦੀ ਹੋਈ ਆ ਜਦੋਂ ਬਿਆਸ ਵਾਲੇ ਬਾਬੇ ਨੂੰ ਮਜੀਠੀਏ ਦੀ ਮੁਲਾਕਾਤ ਕਰਦੇ ਦੇਖਿਆ, ਉਸ ਤੋਂ ਬਾਅਦ ਦੇ ਵਿੱਚ ਜਦੋਂ ਮਜੀਠੀਆ ਬਾਹਰ ਆਉਂਦਾ ਹੈਗਾ, ਠੀਕ ਹੈ, ਜ਼ਮਾਨਤ ਤੇ ਬਾਹਰ ਆਉਂਦਾ, ਉਸ ਤੋਂ ਬਾਅਦ ਸੁਖਬੀਰ ਬਾਦਲ ਵਰਗੇ ਜਦੋਂ ਬਿਆਸ ਵਾਲੇ ਬਾਬੇ ਦੇ ਜਾ ਜਾ ਕੇ ਪੈਰੀਂ ਹੱਥ ਲਾਉਂਦੇ ਆ, ਕਿਉਂਕਿ ਸੁਖਬੀਰ ਬਾਦਲ ਹੁਣੀ ਤਾਂ ਸਟੇਜਾਂ ਦੇ ਉੱਪਰ ਇਹ ਗੱਲ ਦਾ ਦਾਅਵਾ ਕਰਦੇ ਆ ਕਿ ਅਸੀਂ ਪੰਥਕ ਆ।
ਹੂੰ ਹੂੰ ਹੂੰ
ਠੀਕ ਹੈ ਜੀ, ਹੁਣ ਪੰਥ ਦੇ ਵਿੱਚ ਡੇਰਾਵਾਦ ਨੂੰ ਮੰਨਣ ਤੋਂ ਮਨਾਹੀ ਆ, ਡੇਰਾਵਾਦ ਦਾ ਵਿਰੋਧ ਵੀ ਬਥੇਰੀ ਵਾਰ ਹੋਇਆਗਾ, ਠੀਕ ਹੈ।
ਹੂੰ
ਤੇ ਦੂਜੇ ਪਾਸੇ ਜੇ ਆਪਾਂ ਦੇਖੀਏ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਵੀ, ਉਹਨਾਂ ਨੇ ਵੀ ਬਿਆਸ ਦਾ ਵੀ ਵਿਰੋਧ ਕੀਤਾ ਸੀ, ਜਦੋਂ ਕਹਿੰਦੇ ਵੀ ਇੱਕ ਵਾਰ ਕਿਤੇ ਜਾ ਰਹੇ ਸੀਗੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਦੋਂ ਬਿਆਸ ਦੇ ਡੇਰੇ ਦੇ ਕੋਲ ਦੀ ਜਾਣ ਲੱਗੇ ਤਾਂ ਉੱਥੇ ਉਹਨਾਂ ਨੇ ਗੱਡੀ ਰੋਕ ਕੇ ਕਿਹਾ ਸੀ, ਭਿੰਡਰਾਂ ਵਾਲੇ ਸੰਤਾਂ ਨੇ ਇਹਨੂੰ ਲਲਕਾਰਿਆ ਸੀ ਵੀ ਬਾਹਰ ਆ, ਅੱਜ ਦੇਖੀਏ ਵੀ ਤੇਰੇ ਅੰਦਰ ਕਿਹੜੀਆਂ ਇਹੋ ਜਿਹੀਆਂ ਸ਼ਕਤੀਆਂ ਨੇ ਇਹਨਾਂ ਨੂੰ, ਉਦੋਂ ਵੀ ਵੰਗਾਰਿਆ ਸੀਗਾ। ਤੇ ਇੱਕ ਪਾਸੇ ਤਾਂ ਇਹ ਆਪਦੇ ਆਪ ਨੂੰ ਕਹਾਉਂਦੇ ਆ ਜੀ ਪੰਥਕ, ਤੇ ਇੱਕ ਪਾਸੇ ਉਹ ਬੇਆਸ ਵਾਲੇ ਡੇਰੇ ਵਾਲੇ ਬਾਬੇ ਦੇ ਪੈਰਾਂ ਦੇ ਵਿੱਚ ਪੈਂਦੇ ਆ। ਗੱਲ ਤਾਂ ਇੱਥੋਂ ਹੈਰਾਨਗੀ ਹੁੰਦੀ ਆ ਸੰਸਾਰ ਬਾਈ।
ਨਹੀਂ, ਤੁਸੀਂ ਬਾਈ ਕਹਿੰਦੇ ਹੋ ਬਿਆਸ ਵਾਲੇ ਦੇ ਡੇਰੇ ਦੇ ਪੈਰਾਂ ਦੇ ਵਿੱਚ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਹੁਣ Bikram Majithia ਦੇ ਨਾਲ ਮੁਲਾਕਾਤ ਤੇ ਤੁਹਾਨੂੰ ਹੈਰਾਨਗੀ ਆ। Bikram Majithia ਵੀ ਇੱਕ ਵੱਡੇ ਲੀਡਰ ਨੇ, ਬਿਆਸ ਵਾਲਿਆਂ ਦਾ ਵੀ ਇੱਕ ਪ੍ਰਭਾਵ ਆਪਣਾ ਪੰਜਾਬ ਦੇ ਵਿੱਚ ਅਲੱਗ ਤੌਰ ਤੇ ਪ੍ਰਭਾਵ ਰੱਖਦੇ ਨੇ ਪੰਜਾਬ ਦੇ ਵਿੱਚ।
ਹੂੰ ਬਿਲਕੁਲ।
ਹੁਣ ਮਿਲਣ ਤਾਂ ਇੱਕ ਸਿਆਸੀ ਵੱਡੇ ਲੀਡਰ ਨੂੰ, ਇੱਕ ਪੰਜਾਬ ਦਾ ਜਿਹੜਾ ਡੇਰਾ ਚਲਾਉਂਦੇ ਨੇ, ਕੋਈ ਸੰਸਥਾ ਚਲਾਉਂਦੇ ਨੇ, ਉਹ ਮਿਲਣ ਤਾਂ ਜਾ ਸਕਦਾ, ਇਸ ਦੇ ਵਿੱਚ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਮਜੀਠੀਆ ਸਾਹਿਬ ਦੇ ਸਮਰਥਕ ਤਾਂ ਇਹ ਗੱਲ ਕਹਿ ਰਹੇ ਨੇ।
ਨਹੀਂ ਮਿਲਣ ਜਾਣ ਫਿਰ ਆਪਦੇ ਆਪ ਨੂੰ ਪੰਥਕ ਕਿਉਂ ਕਹਾਉਂਦੇ ਆ? ਇੱਕ ਪਾਸੇ ਸਟੇਜਾਂ ਤੋਂ ਦਾਅਵਾ ਕਰਨਾ ਵੀ ਅਸੀਂ ਪੰਥਕ ਆ, ਜਾਂ ਤਾਂ ਕਹਿਣ ਵੀ ਪੰਥ ਦੇ ਨਾਂ ਤੇ ਜਾਂ ਫਿਰ ਵੋਟਾਂ ਨਾ ਲੈਣ, ਫਿਰ ਸਿੱਧੇ ਹੋ ਕੇ ਚੱਲਣ। ਤੇ ਇੱਥੇ ਸਾਡੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈਗਾ ਵੀ ਜਿਹੜੇ ਡੇਰੇ ਵਾਲੇ ਦੇ ਪੈਰਾਂ ਦੇ ਵਿੱਚ ਪਏ ਆ ਉਹ ਪੰਥਕ ਕਿੱਥੋਂ ਹੋ ਗਏ ਬਾਈ? ਮੈਂ ਜਿਹੜਾ ਬੰਦਾ ਡੇਰਾਵਾਦ ਨੂੰ ਮੰਨਦਾ, ਮੈਂ ਉਹਨੂੰ ਪੰਥਕ ਨਹੀਂ ਸਮਝਦਾ, ਠੀਕ ਹੈ ਜੀ। ਕਿਉਂਕਿ ਹੁਣ ਸਾਡਾ ਜਿਹੜਾ ਹੁਣ ਪੰਥ ਜਿਹੜਾ ਕਮਜ਼ੋਰ ਕੀਤਾ ਇਹਨਾਂ ਡੇਰਿਆਂ ਨੇ ਕੀਤਾ ਗਾ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਣੀ ਚਾਹੁੰਦਾ, ਜਿਹੜੇ ਆ ਡੇਰਿਆਂ 'ਚ ਜਾਂਦੇ ਆ, ਕੋਈ ਵੀ ਡੇਰਾ ਭਾਵੇਂ ਆ ਬੇਆਸ ਵਾਲਾ ਡੇਰਾ ਗਾ, ਭਾਵੇਂ ਕੋਈ ਹੋਰ ਵੀ ਡੇਰਾ ਗਾ, ਬਾਕੀ ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਯਾਰ, ਜਿਹਦਾ ਨਾਂ ਹੀ ਬੇਆਸ ਆ ਉਹ ਤੋਂ ਆਪਾਂ ਆਸ ਦੀ ਕਾਹਦੀ ਉਮੀਦ ਰੱਖ ਸਕਦੇ ਆ, ਠੀਕ ਹੈ। ਤੇ ਦੂਜੀ ਗੱਲ ਮੈਂ ਸਾਡੇ ਲੋਕਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਪਿਓ ਇੱਕੋ ਹੁੰਦਾ ਗਾ, ਉਹ ਆ ਆਪਣਾ ਸ੍ਰੀ ਗੁਰੂ ਗ੍ਰੰਥ ਸਾਹਿਬ। ਐਵੇਂ ਹਰੇਕ ਨੂੰ ਪਿਓ ਨਹੀਂ ਬਣਾਈਦਾ ਹੁੰਦਾ ਗਾ। ਜਾ ਕੇ ਕਦੇ ਡੇਰਿਆਂ ਦੇ ਵਿੱਚ ਕਦੇ ਉੱਧਰ ਚਲੇ ਜਾਂਦੇ ਹੋ ਤੁਸੀਂ, ਕਦੇ ਕਿਹੜਾ ਬਾਬਾ ਬਣਾ ਲਿਆ, ਕਦੇ ਕਿਹੜਾ ਬਣਾ ਲਿਆ, ਪਿਓ ਇੱਕ ਹੀ ਹੁੰਦਾ ਤੇ ਉਹ ਸਾਡਾ ਗੁਰੂ ਗ੍ਰੰਥ ਸਾਹਿਬ ਆ ਭਾਈ, ਜਣੇ ਖਣੇ ਨੂੰ ਪਿਓ ਨਹੀਂ ਬਣਾਉਣਾ ਚਾਹੀਦਾ।
ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਨਾਭਾ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ Bikram Majithia ਨੂੰ ਮਿਲਣ ਤੋਂ ਬਾਅਦ, ਤਾਂ ਉਹ ਉਹਨਾਂ ਨੂੰ ਵੀ ਪੱਤਰਕਾਰਾਂ ਦੇ ਵੱਲੋਂ ਇਹ ਸਵਾਲ ਕੀਤੇ ਜਾਂਦੇ ਨੇ ਕਿ ਤੁਸੀਂ ਕਿਉਂ ਗਏ ਹੋ ਮਜੀਠੀਆ ਸਾਹਿਬ ਨੂੰ ਮਿਲਣ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇੱਕ ਵਾਰ ਪਹਿਲਾਂ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਮਜੀਠੀਆ ਸਾਹਿਬ ਨੂੰ ਮਿਲਣ ਗਏ ਸੀਗੇ, ਤਾਂ ਡੇਰੇ ਵਾਲੇ ਬਾਬਾ ਜੀ ਦਾ ਇਹ ਕਹਿਣਾ ਕਿ ਮੇਰਾ ਦੋਸਤ ਆ, ਆਪਣੇ ਦੋਸਤ ਨੂੰ ਜਾਊਂ, ਮੈਂ ਤਾਂ ਜੱਫੀ ਵੀ ਪਾਈ ਆ, ਮੇਰਾ ਦੋਸਤ ਆ, ਮੈਂ ਹਾਲ ਚਾਲ ਲੈਣ ਗਿਆ, ਇਤਰਾਜ਼ ਨਹੀਂ ਹੋਣਾ ਚਾਹੀਦਾ ਕਹਿੰਦੇ ਕਿਸੇ ਨੂੰ, ਦੋਸਤ ਆ, ਯਾਰ ਆ ਮੇਰਾ।
ਨਹੀਂ ਦੋਸਤ ਆ, ਜੇ ਤੁਹਾਡਾ ਦੋਸਤ ਆ ਤਾਂ ਦੋਸਤ ਨੂੰ ਪਹਿਲਾਂ ਸਮਝਾਓ ਵੀ ਕੀ ਕੁਛ ਕਰਦਾ ਫਿਰਦਾ ਉਹ। ਕਿੰਨੇ ਹੁਣ ਤੱਕ ਜਿਹੜੇ ਦੋਸ਼ ਆਏ ਤੇ ਬਿਕਰਮ ਮਜੀਠੀਏ ਦੇ ਉੱਪਰ ਲੱਗੇ ਆ, ਚਿੱਟੇ ਦੀ ਤਸਕਰੀ ਵਾਲੇ ਵੀ ਲੱਗੇ ਆ, ਹੋਰ ਵੀ ਬਥੇਰੇ ਦੋਸ਼ ਲੱਗੇ ਆ। ਪਰ ਯਾਰ ਗੱਲ ਮੁੱਕਦੀ ਸੰਸਾਰ ਵੀਰੇ, ਰਿਸ਼ਤੇਦਾਰੀ ਹੈਗੀ ਆ ਰੱਖਣ ਆਪਦੀ, ਆਪਾਂ ਨੂੰ ਰਿਸ਼ਤੇਦਾਰੀ ਤੱਕ ਨਹੀਂ ਕੋਈ ਮਤਲਬ। ਗੱਲ ਤਾਂ ਯਾਰ ਮੇਨ ਮੈਂ ਇੱਕੋ ਗੱਲ ਤੇ ਫੇਰ ਦੁਬਾਰੇ ਆਉਣਾ ਵੀ ਜਾਂ ਤਾਂ ਪੰਥਕ ਨਾ ਕਹਾਉਣ ਇਹ ਆਪਦੇ ਆਪ ਨੂੰ, ਜਿਹੜੀ ਗੱਲ ਆ ਮੇਨ, ਬਸ ਉਹੀ ਗੱਲ ਦਾ ਮੈਨੂੰ ਇਤਰਾਜ਼ ਆ, ਹੋਰ ਕੋਈ ਇਤਰਾਜ਼ ਨਹੀਂ।
ਪੰਥਕ ਨਹੀਂ ਮੰਨਦੇ ਤੁਸੀਂ, ਜਦ ਕਿ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਜੇਕਰ ਪੰਜਾਬ ਦੀ ਤੇ ਪੰਥ ਦੀ ਲੜਾਈ ਲੜੀ ਆ ਤਾਂ ਉਹ ਅਸੀਂ ਨੇ ਲੜੀ ਆ। Bikram Singh Majithia ਨੂੰ ਵੀ, Bikram Singh Majithia ਨੂੰ ਵੀ ਮਾਝੇ ਦਾ ਜਰਨੈਲ ਦਾ ਖਿਤਾਬ ਤੱਕ ਅਕਾਲੀ ਦਲ ਦੇ ਵਰਕਰਾਂ ਦੇ ਵੱਲੋਂ ਦਿੱਤਾ ਗਿਆ।
ਅੱਛਾ
ਬਾਈ
ਪੱਤਰਕਾਰ ਸਾਹਿਬ, ਮਾਝੇ ਦਾ ਜਰਨੈਲ ਨਹੀਂ, ਇਹ ਮਾਝੇ ਦੀ ਮੈਲ ਆ। ਇਹ ਮੈਲ ਨੂੰ ਜਿੰਨੀ ਛੇਤੀ ਲਾਹਿਆ ਜਾਵੇ ਚੰਗੀ ਗੱਲ ਆ। ਨਹੀਂ ਇਹਨਾਂ ਨੇ ਕੀ ਕੁਛ ਕੀਤਾ ਮੈਨੂੰ ਇਹ ਗੱਲ ਦੱਸੋ ਤੁਸੀਂ। ਤੁਸੀਂ ਕਹਿੰਦੇ ਹੋ ਵੀ ਉਹ ਕਹਿੰਦੇ ਨੇ ਵੀ ਅਸੀਂ ਪੰਥ ਦੇ ਲਈ ਇਹ ਕੁਛ ਕੀਤਾ ਹੈਗਾ, ਵੀ ਪੰਥ ਨੂੰ ਬਚਾਇਆ ਹੀ ਅਸੀਂ ਆ। ਇਹ ਵਾਅਦੇ ਕਰਦੇ ਆ ਸੁਖਬੀਰ ਬਾਦਲ ਵਰਗੇ, 25 ਸਾਲ ਇਹਨਾਂ ਦਾ ਰਾਜ ਰਿਹਾ ਹੈਗਾ, ਠੀਕ ਹੈ, ਫਿਰ ਬੰਦੀ ਸਿੰਘ ਕਿਉਂ ਨਹੀਂ ਇਹਨਾਂ ਨੇ ਰਿਹਾ ਕਰਵਾਏ ਅੱਜ ਤੱਕ? ਮੈਂ ਪਰਸੋਂ ਹੀ ਜਗਤਾਰ ਸਿੰਘ ਹਵਾਰਾ ਜੀ ਦੀ ਮਾਤਾ ਜੀ ਦੇ ਦਰਸ਼ਨ ਕਰਕੇ ਆਇਆ, ਠੀਕ ਹੈ, ਅੱਜ ਬੈੱਡ ਦੇ ਉੱਤੇ ਪਏ ਆ ਉਹ, ਠੀਕ ਹੈ, ਤੇ ਅੱਜ ਤੱਕ ਆਪਦੇ ਪੁੱਤ ਨੂੰ ਉਡੀਕਦੇ ਉਡੀਕਦੇ ਤੁਸੀਂ ਦੇਖ ਲਓ ਕੀ ਹਾਲਤ ਹੋਈ ਪਈ ਆ ਉਹਨਾਂ ਦੀ। ਹੁਣ 3 ਤਰੀਕ ਨੂੰ ਉਹਨਾਂ ਦੀ ਤੰਦਰੁਸਤੀ ਦੇ ਲਈ ਅਖੰਡ ਪਾਠ ਸਾਹਿਬ ਕਰਵਾਇਆ ਉੱਥੇ। ਅੱਜ ਤੱਕ ਸਾਡੇ ਤੋਂ ਸਾਡੇ ਬੰਦੀ ਸਿੰਘ ਰਿਹਾ ਨਹੀਂ ਕਰਵਾਏ ਗਏ। ਉਹਨਾਂ ਨੂੰ ਰਿਹਾ ਕਰਵਾਉਂਦੇ ਕਰਾਉਂਦੇ ਨਵੇਂ ਬੰਦੀ ਹੋਰ ਬਣਾ ਲਏ ਅਸੀਂ। ਤੇ ਫਿਰ ਉਦੋਂ ਇਹ ਕਿੱਥੇ ਸੀਗੇ? ਉਹ ਤਾਂ ਇਹ ਸੁਖਬੀਰ ਬਾਦਲ ਕਹਿੰਦਾ ਸੀਗਾ ਵੀ ਜਗਤਾਰ ਹਵਾਰਾ ਵੀ ਕੌਮ ਨੂੰ ਕੋਈ ਸੇਧ ਨਹੀਂ ਦੇ ਸਕਦਾ, ਤੇ ਅੱਜ ਇਹ ਕਹਿੰਦੇ ਅਸੀਂ ਪੰਥਕ ਆ।
ਇਹ ਤਾਂ ਕਹਿੰਦੇ ਕਿ ਅੱਛਾ ਬਾਈ, ਤੁਸੀਂ ਲਗਾਤਾਰ ਹਨਾ ਸਵਾਲ ਖੜੇ ਕਰਦੇ ਹੋ ਕਿ ਅਕਾਲੀ ਦਲ ਨੇ ਬੰਦੀ ਸਿੰਘਾਂ ਦੇ ਲਈ ਕੁਝ ਨਹੀਂ ਕੀਤਾ। ਭਾਈ ਗੁਰਦੀਪ ਸਿੰਘ ਖਹਿੜਾ ਨੇ 1990-91 ਤੋਂ ਲਗਾਤਾਰ ਜੇਲ੍ਹ ਦੇ ਵਿੱਚ ਨੇ, ਕੌਮ ਦੇ ਵਿੱਚ ਇੱਕ ਵੱਡਾ ਸਥਾਨ ਆ, ਵੱਡਾ ਸਤਿਕਾਰ ਆ ਭਾਈ ਗੁਰਦੀਪ ਸਿੰਘ ਖਹਿੜਾ ਦਾ। 35-36 ਸਾਲ ਦੀ ਕੈਦ ਉਹਨਾਂ ਦੀ ਹੋ ਚੁੱਕੀ ਆ। ਉਹ ਵੀ ਤਾਂ ਅਕਾਲੀ ਦਲ ਦੀਆਂ ਸਟੇਜਾਂ ਦੇ ਉੱਪਰ ਲਗਾਤਾਰ ਨਜ਼ਰ ਆਉਂਦੇ ਨੇ, ਜਦੋਂ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਪੈਰੋਲ ਮਿਲਦੀ ਆ, ਅਕਾਲੀ ਦਲ ਦੀਆਂ ਸਿਫਤਾਂ ਕਰਦੇ ਹੋਏ ਨਜ਼ਰ ਆਉਂਦੇ ਨੇ। ਹੁਣ ਕੱਲ੍ਹ ਨੂੰ ਜਾਂ ਕਮੈਂਟਾਂ ਦੇ ਵਿੱਚ ਇਹ ਵੀ ਲੋਕ ਕਹਿ ਸਕਦੇ ਨੇ ਕਿ ਕੱਲ੍ਹ ਦਾ ਜਵਾਕ ਰਫਤਾਰ ਹੁਣ ਦੱਸੂਗਾ। ਰਫਤਾਰ ਨੂੰ ਉਹ ਗੱਲ ਸਮਝ ਆ ਗਈ ਜਿਹੜੀ ਇੰਨਾ ਲੰਮਾ ਸੰਘਰਸ਼ ਲੜ ਚੁੱਕੇ ਗੁਰਦੀਪ ਸਿੰਘ ਖਹਿੜਾ ਵਰਗੇ ਸੂਝਵਾਨ ਆਗੂ ਨੂੰ ਸਮਝ ਨਹੀਂ ਆਈ। ਉਹ ਵੀ ਤਾਂ ਅਕਾਲੀ ਦਲ ਦੇ ਨਾਲ ਸਟੇਜਾਂ ਸਾਂਝੀਆਂ ਕਰ ਰਹੇ ਨੇ।
ਦੇਖੋ ਪੱਤਰਕਾਰ ਸਾਹਿਬ, ਗੱਲ ਇਹ ਆਉਂ ਆ, ਖਹਿੜਾ ਸਾਹਿਬ ਨੇ ਜੋ ਉਹ ਸਾਡੇ ਲਈ ਬਹੁਤ ਮਹਾਨ ਤੇ ਸਤਿਕਾਰਯੋਗ ਸ਼ਖਸੀਅਤ ਆ, ਠੀਕ ਹੈ। ਬਥੇਰੇ ਕਾਰਨ ਹੋ ਸਕਦੇ ਆ ਵੀ ਕਿਉਂ ਉਹਨਾਂ ਦੀ ਸਟੇਜ ਦੇ ਉੱਪਰ ਗਏ ਆ, ਕਿਉਂ ਨਹੀਂ। ਕਿਉਂਕਿ ਜੇ ਖਹਿੜਾ ਸਾਹਿਬ ਵੀ ਆ, ਜਿੱਥੇ ਤੱਕ ਮੈਨੂੰ ਲੱਗਦਾਗਾ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਉਹ ਸਟੇਜ ਦੇ ਉੱਪਰ ਗਏ ਹੋਣਗੇ, ਕਿਉਂਕਿ ਅਕਾਲੀ ਦਲ ਪਾਰਟੀ ਆ ਜਿਹੜੀ, ਇਹਨੇ ਵੀ ਬਹੁਤ ਸੰਘਰਸ਼ ਕੀਤਾ, ਠੀਕ ਆ। ਪਾਰਟੀ ਅਕਾਲੀ ਦਲ ਆ, ਖੇਤਰੀ ਪਾਰਟੀ ਆਉਣੀ ਚਾਹੀਦੀ ਆ, ਪਰ ਵਿਰੋਧ ਇੱਥੇ ਅੱਜ ਵੀ ਅਸੀਂ ਬਾਦਲ ਦਾਣੇ ਦਾ ਕਰਦੇ ਆ,
ਬਾਦਲ ਪਰਿਵਾਰ ਦਾ ਵਿਰੋਧ ਆ।
ਬਾਦਲ ਪਰਿਵਾਰ ਦਾ ਵਿਰੋਧ ਆ। ਦੇਖੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਤਾਂ ਨਹੀਂ ਮਾੜੀ, ਠੀਕ ਹੈ, ਇਹ ਪਾਰਟੀ ਦੇ ਵਿੱਚ ਬਥੇਰੇ ਵਧੀਆ ਲੀਡਰ ਵੀ ਨੇ, ਠੀਕ ਹੈ। ਅਕਾਲੀ ਦਲ ਹੁਣ ਕਿੰਨੇ ਲੰਬੇ ਸਮੇਂ ਤੋਂ ਚੱਲਦੀ ਆਉਂਦੀ ਹੈ, ਬਥੇਰਾ ਇਹਨਾਂ ਨੇ ਸੰਘਰਸ਼ ਕੀਤਾ, ਪਰ ਬਾਦਲਾਂ ਨੇ ਜਿਹੜਾ ਘਾਣ ਕੀਤਾਗਾ, ਠੀਕ ਹੈ, ਮੈਂ ਬਾਦਲਾਂ ਦਾ ਵਿਰੋਧੀ ਹਾਂ। ਬਾਦਲ ਦਲ ਨੂੰ ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਾਹਰ ਕੱਢ ਦਿਓ, ਠੀਕ ਹੈ, ਫੇਰ ਤੁਸੀਂ ਦੇਖਿਓ ਪਾਰਟੀ ਵੀ ਕਿਵੇਂ ਤੁਸੀਂ ਪੰਜਾਬ ਦਾ ਭਲਾ ਹੁੰਦਾ, ਕਿਉਂਕਿ ਜਿੰਨਾ ਘਾਣ ਕੀਤਾ ਬਈ ਇਹਨਾਂ ਬਾਦਲਾਂ ਨੇ ਕੀਤਾ ਗਾ। ਇਹ ਆਪਦੇ ਆਪ ਨੂੰ ਪੰਥ ਕਹਾਉਣ ਵਾਲੇ, ਮੈਂ ਤਾਂ ਸਾਡੇ ਲੋਕਾਂ ਦੇ ਹੈਰਾਨ ਆ ਵੀ ਯਾਰ ਸਾਡੇ ਲੋਕ ਉਹ ਚੀਜ਼ਾਂ ਭੁੱਲ ਕਿਵੇਂ ਜਾਂਦੇ ਆ। ਹੁਣ ਢੱਕੀ ਸਾਹਿਬ ਇਹਨਾਂ ਨੇ ਕੀ ਕੁਛ ਕਰਾਇਆ ਸੀਗਾ ਜੀ, ਸਿੱਧੀਆਂ ਗੋਲੀਆਂ ਚਲਾਤੀਆਂ ਸੀਗੀਆਂ, ਗੁਰੂ ਸਾਹਿਬ ਦੇ ਅੰਗਾਂ ਦੀ ਉੱਥੇ ਬੇਅਦਬੀ ਕੀਤੀ ਸੀਗੀ, ਜਿਉਂਦੇ ਘੋੜਿਆਂ ਨੂੰ ਸਾੜ ਦਿੱਤਾ ਗਿਆ ਸੀ, ਠੀਕ ਹੈ। ਉਹ ਵੀ ਸਾਡੇ ਲੋਕ ਸਾਰਾ ਕੁਝ ਹੀ ਭੁੱਲ ਜਾਂਦੇ ਆ, ਬਰਗਾੜੀ ਨੂੰ ਲੈ ਕੇ ਹੁਣ ਤੱਕ ਜਿੰਨੀਆਂ ਚੀਜ਼ਾਂ ਸਭ ਕੁਝ ਸਾਡੇ ਲੋਕ ਭੁੱਲ ਜਾਂਦੇ ਆ। ਤੇ ਇਹ ਫੇਰ ਤੀਜੇ ਦਿਨ ਆ ਕੇ ਜਦੋਂ ਕਹਿੰਦੇ ਆ ਨਾ ਵੀ ਅਸੀਂ ਪੰਥਕ ਆ, ਸਭ ਉੱਥੇ ਗੁੱਸਾ ਚੜ੍ਹਦਾ ਬਈ ਇਹਨਾਂ ਦਾ ਆਹ ਦੋਗਲਾ ਚਿਹਰਾ ਦੇਖ ਕੇ ਵੀ ਕਿਹੜੇ ਮੂੰਹ ਦੇ ਨਾਲ ਯਾਰ ਇਹ ਵੀ ਆਪਦੇ ਆਪ ਨੂੰ ਪੰਥਕ ਕਹਾਉਂਦੇ ਆ ਅੱਜ ਵੀ, ਤੇ ਉਹਨਾਂ ਲੋਕਾਂ ਤੇ ਗੁੱਸਾ ਚੜ੍ਹਦਾ। ਸਭ ਤੋਂ ਵੱਧ ਮੈਨੂੰ ਅੱਜ ਗੁੱਸਾ ਚੜ੍ਹਦਾ ਇਹਨਾਂ ਰੀਲਾਂ ਵਾਲਿਆਂ ਤੇ, ਜਿਹੜੇ ਆ ਡਾਇਨਾਸੌਰ ਡਾਇਨਾਸੌਰ ਕਰੀ ਜਾਂਦੇ ਆ, ਤੇ ਆ ਗਾਇਕ ਨੇ ਜਿਹੜੇ ਅੱਜ ਦੇ, ਠੀਕ ਆ, ਜਿਹੜੇ ਆਪਦੇ ਗਾਣਿਆਂ ਦੇ ਵਿੱਚ ਬਾਦਲ ਬਾਦਲ ਕਰਦੇ ਆ। ਵੀ ਉਹ ਭਲਿਓ ਮਾਨਸੋ, ਤੁਸੀਂ ਮਾੜਾ ਮੋਟਾ ਤੁਸੀਂ ਅਕਲ ਨੂੰ ਹੱਥ ਮਾਰੋ ਵੀ ਤੁਸੀਂ ਕੀ ਕਰ ਰਹੇ ਹੋ ਤੁਸੀਂ, ਠੀਕ ਆ। ਜਿਨ੍ਹਾਂ ਨੇ ਸੱਤਿਆਨਾਸ਼ ਕਰਤਾ ਸਾਰੇ ਪੰਜਾਬ ਦਾ, ਜਿਨ੍ਹਾਂ ਨੇ ਬੇੜਾ ਬਿਠਾ ਕੇ ਰੱਖਤਾ, ਤੁਸੀਂ ਉਹਨਾਂ ਦੇ ਅੱਜ ਫੇਰ ਤੁਸੀਂ ਉਹਨਾਂ ਦੇ ਸੋਹਲੇ ਗਾਈ ਜਾਂਦੇ ਹੋ, ਉਹਨਾਂ ਨੂੰ ਫੇਰ ਤੁਸੀਂ ਸੋਸ਼ਲ ਮੀਡੀਆ ਤੇ ਅੱਗੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਬੰਦਿਆਂ ਨੂੰ ਚੇਤੇ ਰੱਖੋ, ਡਾਇਨਾਸੌਰ ਡਾਇਨਾਸੌਰ ਕਰਦੇ ਆ ਜਾਂ ਜਿਹੜੇ ਆਪਦੇ ਗਾਣਿਆਂ ਦੇ ਵਿੱਚ ਬਾਦਲ ਬਾਦਲ ਕਰਦੇ ਆ। ਇਹਨਾਂ ਨੂੰ ਉਹ ਢੱਕੀ ਸਾਹਿਬ ਨਹੀਂ ਦਿਸਦਾ ਵੀ ਕੀ ਕੁਛ ਉਦੋਂ ਕੀਤਾ ਸੀ ਇਹਨਾਂ ਨੇ। ਇਹਨਾਂ ਨੂੰ ਉਹ ਜਿਉਂਦੇ ਘੋੜੇ ਜਿਹੜੇ ਸਾੜੇ ਸੀਗੇ, ਉਹ ਇਹਨਾਂ ਨੂੰ ਭੁੱਲ ਗਏ, ਇਹਨਾਂ ਗਾਇਕਾਂ ਨੂੰ।
ਕਹਿੰਦੇ ਕਿ ਮਾਝੇ ਦਾ ਜਰਨੈਲ ਸਾਡਾ Bikram Majithia ਬਾਹਰ ਆ ਗਿਆ, 2027 ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ। ਇਹਦਾ ਟ੍ਰੇਲਰ ਅਸੀਂ ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚੋਂ ਉਸ ਤੋਂ ਪਹਿਲਾਂ ਦਿਖਾ ਚੁੱਕੇ ਹਾਂ। ਹੁਣ ਦੇਖਿਓ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਬਾਦਲ ਦਲ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ।
ਮੈਂ ਸਾਰੇ ਪੰਜਾਬ ਵਾਲਿਆਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ ਵੀ ਮੂਹਰੇ ਵੋਟਾਂ ਆ ਰਹੀਆਂ ਨੇ, ਠੀਕ ਹੈ ਜੀ, 2027 ਆ ਰਿਹਾ ਹੈਗਾ ਮੂਹਰੇ, ਤੇ ਆਪਦੇ ਪੁੱਤਾਂ ਨੂੰ ਭਾਈ ਸਾਂਭ ਲਓ ਤੁਸੀਂ। ਇਹ ਸਿਆਸਤ ਦੀ ਖਾਤਰ ਇਹ ਕੁਝ ਵੀ ਕਰ ਸਕਦੇ ਆ। ਜੇ ਗੁਰੂ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਕਰਾ ਸਕਦੇ ਆ, ਜੇ ਇਹ ਜਿਉਂਦੇ ਘੋੜਿਆਂ ਨੂੰ ਸਾੜ ਸਕਦੇ ਆ, ਜੇ ਇਹ ਸਿੱਧੀਆਂ ਗੋਲੀਆਂ ਚਲਾ ਸਕਦੇ ਆ, ਇਹ ਕੁਝ ਵੀ ਕਰ ਸਕਦੇ ਆ। ਤਾਂ ਹੀ ਮੈਂ ਇਹਨੂੰ ਮਾਝੇ ਦਾ ਜਰਨੈਲ ਨਹੀਂ ਮੰਨਦਾ, ਮੈਂ ਤਾਂ ਹੀ ਇਹਨੂੰ ਮਾਝੇ ਦੀ ਮੈਲ ਕਹਿਣਾ ਬਾਈ, ਠੀਕ ਹੈ। ਜਿਹੜਾ ਪਰਚਾ ਪੈਂਦਾ ਮੇਰੇ ਤੇ ਪਾ ਲੈਣ, ਕਿਉਂਕਿ ਬਹੁਤ ਬੰਦੇ ਆ ਜਿਹੜੇ ਇਹਨਾਂ ਦੇ ਖਿਲਾਫ ਨਹੀਂ ਬੋਲਦੇ। ਮੈਂ ਦੇਖਿਆ ਅੱਜ ਦੇ ਸਮੇਂ ਦੇ ਵਿੱਚ ਨਹੀਂ ਬੋਲਦੇ, ਪਤਾ ਨਹੀਂ ਸਾਰਾ ਕੁਝ ਭੁੱਲ ਗਏ। ਤੇ ਉਹ ਕਲਾਕਾਰਾਂ ਨੂੰ ਵੀ ਮੈਂ ਉਹਨਾਂ ਨੂੰ ਕੰਜਰ ਕਹਿਣਾ ਜਿਹੜੇ ਇਹਨਾਂ ਦਾ ਨਾਮ ਬਾਰ-ਬਾਰ ਆਪਦੇ ਗਾਣਿਆਂ ਦੇ ਵਿੱਚ ਰਟਦੇ ਆ। ਕੋਈ ਇਹਨਾਂ ਦੇ ਉਧਰ ਚੰਦਾ ਡਾਇਨਾਸੌਰ ਆਉਣਗੇ ਜੀ, ਆਹ ਆਉਣਗੇ ਜੀ, ਫਲਾਨੇ ਆਉਣਗੇ ਜੀ, ਪਤਾ ਨਹੀਂ ਕਿਉਂ ਯਾਰ ਇਹ ਭੁੱਲ ਗਏ ਸਾਰਾ ਕੁਝ। ਤੇ ਦੂਜੀ ਗੱਲ ਬਾਈ, ਜਦੋਂ ਆਪਣੇ ਆਹ ਸਰਸੇ ਵਾਲੇ ਨੇ, ਰਾਮ ਰਹੀਮ ਨੇ ਪੋਸ਼ਾਕ ਪਾਈ ਸੀਗੀ ਜਦੋਂ ਆਪ ਇਹ ਤੇ ਦੋਸ਼ ਲੱਗਿਆ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਰੀਸ ਕਰਦਾਗਾ।
ਹੂੰ ਹੂੰ ਹੂੰ
ਉਹ ਪੋਸ਼ਾਕ ਕਿਹਨੇ ਗਿਫਟ ਕੀਤੀ ਸੀ ਰਾਮ ਰਹੀਮ ਨੂੰ? ਇਸੇ ਸੁਖਬੀਰ ਬਾਦਲ ਨੇ ਕੀਤੀ ਸੀ।
ਵੱਡੀ ਗੱਲ ਕਹਿ ਰਹੇ ਹੋ।
ਮੈਂ ਕਹਿ ਰਿਹਾ ਵੱਡੀ ਗੱਲ, ਇਸੇ ਸੁਖਬੀਰ ਬਾਦਲ ਨੇ ਉਹ ਪੋਸ਼ਾਕ ਰਾਮ ਰਹੀਮ ਨੂੰ ਗਿਫਟ ਕੀਤੀ ਸੀਗੀ ਤੇ ਮੁੜ ਕੇ ਕੇਸ ਵੀ ਰੱਦ ਕਰਾਇਆ ਸੀ ਉਹ। ਸਰਚ ਕਰ ਲਿਓ ਤੁਸੀਂ। ਜਦੋਂ ਕਹਿੰਦੇ ਸੀ ਨਾ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਰੀਸ ਕਰਦਾਗਾ, ਬਹੁਤ ਵਿਰੋਧ ਹੋਇਆ ਸੀ ਰਾਮ ਰਹੀਮ ਦਾ, ਤੇ ਉਹ ਪੋਸ਼ਾਕ ਗਿਫਟ ਕਰਨ ਵਾਲਾ ਕੌਣ ਆ? ਇਹੀ ਸੁਖਬੀਰ ਬਾਦਲ ਆ।
ਬਾਈ ਤੁਸੀਂ ਕਿਹਾ ਵੀ ਬੇਸ਼ੱਕ ਮੇਰੇ ਤੇ ਚਾਹੇ ਪਰਚਾ ਪਾਉਣਾ ਪਾ ਲੈਣ, ਕੋਈ ਗੱਲ ਨਹੀਂ, ਪਰ ਮੈਂ ਐਦਾਂ ਬੋਲਦਾ ਰਹੂੰਗਾ। ਹੁਣ ਅੱਗੇ ਵੀ ਤੁਹਾਡਾ ਕਮੈਂਟਾਂ ਦੇ ਵਿੱਚ ਕਾਫੀ ਹਨਾ ਵਿਰੋਧ ਹੁੰਦਾ ਰਿਹਾ ਜਦੋਂ ਤੁਸੀਂ ਕਿਸੇ ਵੀ ਮੁੱਦੇ ਤੇ ਬੋਲਦੇ ਹੋ ਜਾਂ ਆਪਣੀਆਂ ਇੰਟਰਵਿਊਜ਼ ਹੋਈਆਂ ਨੇ।
ਹੁੰਦਾ ਹੁੰਦਾ ਵੀਰ,
ਹੁਣ ਫੇਰ ਕਹਿਣਗੇ, ਕਹਿੰਦੇ ਲਓ, ਕਹਿਣਗੇ ਜੀ ਲਓ ਆ ਗਿਆ ਜੀ ਇੱਕ ਨਵਾਂ ਹੋਰ ਵਿਦਵਾਨ ਉੱਠ ਕੇ, ਕਹਿੰਦੇ ਹੁਣ ਅਕਾਲੀ ਦਲ ਨੂੰ ਦੱਸੂਗਾ।
ਹੁੰਦਾ, ਬਿਲਕੁਲ ਬਿਲਕੁਲ,
ਹੁਣ ਕਹਿੰਦੇ ਰਫਤਾਰ ਨੂੰ ਲੱਗਦਾ ਇਲੈਕਸ਼ਨ ਦੇ ਨੇੜੇ ਆ ਕੇ ਕਿਸੇ ਹੋਰ ਪਾਰਟੀ ਦੇ ਵੱਲੋਂ ਫੰਡਿੰਗ ਚੰਗੀ ਆ ਗਈ ਆ, ਚੈਨਲ ਚਲਾਉਣ ਦੇ ਲਈ ਫੰਡਿੰਗ ਚੰਗੀ ਆ ਗਈ ਆ, ਕਹਿੰਦੇ ਹੁਣ ਰਫਤਾਰ ਅਕਾਲੀ ਦਲ ਨੂੰ ਭੰਡਣਾ ਸ਼ੁਰੂ ਕਰਤਾ, ਕਿਉਂਕਿ ਅਕਾਲੀ ਦਲ ਜਿਹੜਾ ਉਹ ਰਿਵਾਈਵ ਹੋ ਰਿਹਾ।
ਹਾਂ।
ਹੁਣ ਇਹ ਵੀ ਗੱਲਾਂ ਹੋ ਸਕਦੀਆਂ ਨੇ ਬਾਈ ਤੁਹਾਡੇ ਖਿਲਾਫ।
ਫੇਰ ਗੱਲ ਫੇਰ ਉਹੀ ਹੋ ਗਈ, ਅਕਾਲੀ ਦਲ ਰਿਵਾਈਵ ਹੋਣਾ ਚਾਹੀਦਾ, ਖੇਤਰੀ ਪਾਰਟੀ ਆ, ਖੇਤਰੀ ਪਾਰਟੀ ਆਉਣੀ ਚਾਹੀਦੀ ਆ।
ਚਲੋ ਬਾਦਲ ਦਲ ਲਗਾ ਲਿਓ।
ਬਾਦਲ ਦਲ ਨਹੀਂ ਰਿਵਾਈਵ ਹੋਣ ਦੇਣਾ, ਬਾਦਲ ਦਲ ਨਹੀਂ ਆਉਣ ਦੇਣਾ ਜੀ।
ਕਿਹੜੀ ਪਾਰਟੀ ਨੇ ਪੈਸੇ ਦਿੱਤੇ ਨੇ ਤੁਹਾਨੂੰ?
ਬਾਦਲ ਦਲ ਦਾ ਪੂਰਾ
ਕਿਹੜੀ ਪਾਰਟੀ ਨੇ ਪੈਸੇ ਦਿੱਤੇ ਨੇ ਤੁਹਾਨੂੰ ਆਹ ਗੱਲ ਕਹਿਣ ਦੇ? ਜੇ ਕੋਈ ਪੁੱਛੇ, ਸਵਾਲ ਪੁੱਛੇ ਤੁਹਾਨੂੰ।
ਤੈਨੂੰ ਕੀ ਲੱਗਦਾ ਕਿਹੜੀ ਪਾਰਟੀ ਨੇ ਦਿੱਤੇ ਹੋਣਗੇ ਪੈਸੇ?
ਹੁਣ ਇਹ ਤਾਂ ਤੁਸੀਂ ਦੱਸ ਸਕਦੇ ਹੋ ਹੁਣ।
ਹੈ ਮੇਰੇ ਲਈ ਬਾਈ ਕੋਈ ਪਾਰਟੀ ਜਿੱਥੇ ਗਲਤ ਕਰੂ, ਅਸੀਂ ਉਹਦਾ ਵਿਰੋਧ ਡਟ ਕੇ ਆਪਾਂ ਪਹਿਲੇ ਦਿਨ ਤੋਂ ਕਰਦੇ ਆਏ ਆ। ਠੀਕ ਹੈ, ਹੁਣ ਭਗਵੰਤ ਮਾਨ ਦੀ ਸਰਕਾਰ ਆ, ਜਿੱਥੇ ਭਗਵੰਤ ਮਾਨ ਸਰਕਾਰ ਗਲਤ ਆ ਉੱਥੇ ਆਪਾਂ ਇਹਨਾਂ ਦਾ ਡਟ ਕੇ ਵਿਰੋਧ ਕਰਦੇ ਆ। ਇਹ ਗੱਲਾਂ ਦਾ ਤੁਹਾਨੂੰ ਵੀ ਪਤਾ, ਭਾਵੇਂ ਕਾਂਗਰਸ ਆ, ਠੀਕ ਹੈ ਜੀ, ਭਾਵੇਂ ਆਹ ਬਾਦਲ ਦਾ ਹੈਗਾ, ਠੀਕ ਹੈ। ਅਕਾਲੀ ਦਲ ਖੇਤਰੀ ਪਾਰਟੀ ਆ, ਮੈਂ ਕਹਿਣਾ ਖੇਤਰੀ ਪਾਰਟੀ ਆਵੇ, ਪਰ ਬਾਦਲ ਲਾਣਾ ਨਹੀਂ ਆਉਣਾ ਚਾਹੀਦਾ। ਬਾਕੀ ਇਹੋ ਜਿਹਾ ਭਰਮ ਭੁਲੇਖਾ ਕੱਢ ਦੋ ਵੀ ਪੈਸੇ ਲੈ ਕੇ ਬੋਲਦਾ ਜਾਂ ਕੁਛ ਹੋਰ ਬੋਲਦਾ ਹੈਗਾ, ਠੀਕ ਹੈ। ਨਾ ਅਸੀਂ ਕੱਲ੍ਹ ਵਿਕੇ ਆ, ਨਾ ਅਸੀਂ ਅੱਜ ਵਿਕੇ ਆ, ਨਾ ਬਾਈ ਵਿਕਾਂਗੇ।
ਆਖਰੀ ਸਵਾਲ ਮੈਂ ਕਰਨਾ ਇਸ ਇੰਟਰਵਿਊ ਦੀ ਮੈਂ ਸਮਾਪਤੀ ਵੱਲ ਜਾਣਾ। ਜਦੋਂ Bikram Majithia ਆਪਣੇ ਘਰੇ ਜਾਂਦੇ ਨੇ, ਆਪਣੇ ਬੱਚਿਆਂ ਨੂੰ ਮਿਲਦੇ ਨੇ, ਕਾਫੀ ਲੰਮੇ ਸਮੇਂ ਬਾਅਦ ਬੱਚਿਆਂ ਦੇ ਨਾਲ ਇਸ ਤਰ੍ਹਾਂ ਖੁੱਲ੍ਹੇ ਮਾਹੌਲ ਦੇ ਵਿੱਚ ਮੁਲਾਕਾਤ ਹੁੰਦੀ ਹੈ।
ਹਾਂਜੀ
ਇੱਕ ਤਸਵੀਰ ਮੈਂ ਨੋਟ ਕੀਤੀ, ਬੱਚਿਆਂ ਦੇ ਵੱਲੋਂ ਆਪਣੇ ਪਿਤਾ ਦੇ ਲਈ ਇੱਕ ਪੋਸਟਰ ਬਣਾਇਆ ਗਿਆ ਸੀ, ਲਾਇਨ is back, ਸ਼ੇਰ ਵਾਪਸ ਆ ਗਿਆ।
ਹਾਂਜੀ।
Bikram Majithia ਵੀ ਮੁੱਛਾਂ ਨੂੰ ਤਾ ਦਿੰਦੇ ਹੋਏ ਆਪਣੇ ਸਿਆਸੀ ਵਿਰੋਧੀਆਂ ਨੂੰ ਲਲਕਾਰਦੇ ਹੋਏ ਨਜ਼ਰ ਆਏ ਨੇ।
ਨਹੀਂ, ਇਹਦੇ ਬੱਚਿਆਂ ਦੇ ਤਾਂ ਆਪਾਂ ਜੀ ਕੋਈ ਟਿੱਪਣੀ ਨਹੀਂ ਕਰ ਸਕਦੇ, ਕਿਉਂਕਿ ਹਰੇਕ ਬੱਚੇ ਦੇ ਲਈ ਨਾ ਆਪਦਾ ਪਿਓ ਸ਼ੇਰ ਹੀ ਹੁੰਦਾ ਹੈਗਾ, ਠੀਕ ਹੈ।
Bikram Majithia ਨੇ ਵੀ ਮੁੱਛਾਂ ਨੂੰ ਤਾਅ ਦਿੱਤਾ ਸੀ।
ਹੁਣ ਹਾਂ, ਨਹੀਂ, ਹੁਣ ਮਜੀਠੀਏ ਦੇ ਬੱਚਿਆਂ ਦੇ ਲਈ ਵੀ ਮਜੀਠੀਆ ਸਾਹਿਬ ਉਹਨਾਂ ਦੇ ਬੱਚਿਆਂ ਲਈ ਉਹ ਸ਼ੇਰ ਹੀ ਨੇ, ਠੀਕ ਆ। ਇਹ ਗੱਲ ਤੇ ਆਪਾਂ ਕੋਈ ਟਿੱਪਣੀ ਨਹੀਂ ਕਰਦੇ। ਤੇ ਗੱਲ ਕੀ ਆ, ਜੋ ਇਹਨਾਂ ਨੇ ਗਲਤੀਆਂ ਕੀਤੀਆਂ ਨੇ, ਠੀਕ ਹੈ, ਜੋ ਗਲਤੀਆਂ ਕੀਤੀਆਂ ਸਿਰਫ ਮੈਂ ਉਹਨਾਂ ਦੀ ਗੱਲ ਕਰਦਾ, ਇਹਨਾਂ ਦੇ ਪਰਿਵਾਰ ਤੇ ਜਾਂ ਬੱਚਿਆਂ ਤੇ ਮੈਂ ਕੋਈ ਨਹੀਂ ਉਹ ਕਰਨਾ ਚਾਹੁੰਦਾ, ਕਿਉਂਕਿ ਬੱਚਿਆਂ ਦਾ ਕੀ ਕਸੂਰ ਆ ਜੀ, ਠੀਕ ਹੈ। ਬੱਚਿਆਂ ਵਾਲੀ ਦਾ ਉਹਨਾਂ ਦਾ ਪਿਓ ਆ ਜੀ, ਉਹ ਚੀਜ਼ਾਂ ਉਹਨਾਂ ਨੂੰ ਨਹੀਂ ਪਤਾ ਨੇ, ਪਰ ਨਹੀਂ ਦਿੱਤੀ ਜਾ ਸਕਦੀ, ਇਹਨਾਂ ਨੂੰ ਮਾਫੀ ਕਦੇ ਵੀ ਨਹੀਂ ਦਿੱਤੀ ਜਾ ਸਕਦੀ, ਠੀਕ ਹੈ।
ਮਾਫੀ ਨਹੀਂ ਦਿੱਤੀ ਜਾ ਸਕਦੀ ਇਹਨਾਂ ਗਲਤੀਆਂ
ਹੁਣ ਬਹੁਤ ਵੱਡੀ ਸਿਆਸਤ ਵੀ ਹੋਣੀ ਆ ਸੰਸਾਰ ਵੀਰੇ ਆਉਣ ਵਾਲੇ ਸਮੇਂ ਦੇ ਵਿੱਚ।
ਕਿਵੇਂ?
ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਿਆਸਤ ਇਹ ਹੋਣੀ ਆ, ਇੱਕ ਤਾਂ ਆਪਣੇ ਬੰਦੀ ਸਿੰਘ ਨੇ ਜਿਹੜੇ, ਉਹਨਾਂ ਨੂੰ ਜੋ ਹੁਣ ਛੱਡਿਆ ਜਾਊਗਾ, ਪਰੋਲ ਦਿੱਤੀ ਜਾਊਗੀ, ਸਾਰਾ ਕੁਝ ਹੋਣਾ ਹਨਾ, ਉਹਨਾਂ ਦੇ ਸਿਰ ਤੇ ਸਿਆਸਤ ਕਰਨਗੇ ਇਹ ਦੁਬਾਰੇ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਇਹ ਕਹਿੰਦੇ ਆ ਵੀ ਅਸੀਂ ਪੰਥਕ ਆ, ਹੁਣ ਤੱਕ ਚਲੋ ਵੀ ਜਗਤਾਰ ਸਿੰਘ ਹਵਾਰਾ ਜੀ ਨੂੰ ਇੱਕ ਦਿਨ ਲਈ ਪਰੋਲ ਤੇ ਲੈ ਆਉਣ, ਉਹਨਾਂ ਦੀ ਮਾਂ ਉਡੀਕੀ ਜਾਂਦੀ ਆ, ਆਖਰੀ ਸਾਹਾਂ ਤੇ ਆ ਮਾਤਾ ਜੀ। ਮੈਂ ਤਾਂ ਕਹਿਣਾ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ਣ, ਠੀਕ ਹੈ, ਹੋਰ ਉਹ ਮਤਲਬ ਉਹਨਾਂ ਦੀ ਲੰਬੀ ਉਮਰ ਹੋਵੇ, ਮੇਰੀ ਵੀ ਉਮਰ ਉਹਨਾਂ ਨੂੰ ਲੱਗ ਜੇ, ਪਰ ਅੱਜ ਜੋ ਹਾਲਾਤ ਮੈਂ ਦੇਖੇ ਆ, ਮਤਲਬ ਉਹਨਾਂ ਤੋਂ ਤੁਰ ਨਹੀਂ ਹੁੰਦਾ, ਠੀਕ ਹੈ, ਉਹਨਾਂ ਨੂੰ ਚੱਕ ਕੇ ਉਹਨਾਂ ਨੂੰ ਬਾਹਰ ਲਿਜਾਇਆ ਜਾਂਦਾ ਜਾਂ ਘੁਮਾਇਆ ਜਾਂਦਾ ਗਾ, ਰੋਟੀ ਪਾਣੀ ਉਹਨਾਂ ਨੂੰ ਖਵਾਇਆ ਜਾਂਦਾ ਗਾ। ਤੇ ਜੇ ਬਾਦਲ ਇੰਨੇ ਹੀ ਪੰਥਕ ਨੇ, ਅੱਜ ਫਿਰ ਜਗਤਾਰ ਸਿੰਘ ਹਵਾਰਾ ਜੀ ਦੀ ਲੋੜ ਆ ਮਾਤਾ ਜੀ ਨੂੰ, ਆਪਦੇ ਪੁੱਤ ਨੂੰ, ਆਪਦੇ ਅੱਖਾਂ ਦੇ ਤਾਰੇ ਨੂੰ ਇੱਕ ਵਾਰ ਦੇਖ ਲੈਣ। ਮਜੀਠੀਆ ਦਾ ਇਹਨਾਂ ਨੇ ਬਾਹਰ ਕਢਾ ਲਿਆ ਤੇ ਇਹ ਰਾਮ ਰਹੀਮ ਨੂੰ ਵੀ ਕਢਾਉਂਦੇ ਰਹੇ ਆ, ਠੀਕ ਹੈ, ਸਰਸੇ ਵਾਲੇ ਨੂੰ। ਤੇ ਅੱਜ ਫਿਰ ਅੱਜ ਕਿੱਥੇ ਗਏ ਇਹ? ਫਿਰ ਅੱਜ ਕਿਹੜੀ ਖੁੱਡ ਦੇ ਵਿੱਚ ਵੜ ਕੇ ਬੈਠੇ ਨੇ? ਗੱਲ ਤਾਂ ਇੱਥੇ ਆ।
ਕਹਿੰਦੇ ਅਸੀਂ ਤਾਂ ਆਵਾਜ਼ ਚੱਕ ਰਹੇ ਹਾਂ, ਠੀਕ ਆ, ਹਾਂ ਪੰਜਾਬ ਦੇ ਉਹ ਨੌਜਵਾਨ ਨੇ ਬਾਹਰ।
ਕਿੱਦੇ ਚੱਕੀ ਆ ਯਾਰ ਬਾਜ ਇਹਨਾਂ ਨੂੰ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਨੂੰ ਕਿਤੇ ਮਿਲੇ, ਮੈਂ ਇਹਨਾਂ ਨੂੰ ਪੁੱਛਾਂ ਵੀ ਬਾਜ ਕਿੱਦੇ ਚੱਕੀ ਆ ਇਹਨਾਂ ਨੇ? ਤੇ ਜਿਹੜੇ ਇਹਨਾਂ ਦੇ ਸੋਹਲੇ ਗਾਉਂਦੇ ਆ, ਮੈਂ ਤਾਂ ਉਹਨਾਂ ਤੇ ਵੀ ਬੜਾ ਮੈਨੂੰ ਗੁੱਸਾ ਚੜ੍ਹਦਾ, ਜਿੱਦੇ ਟੱਕਰੇ ਗੱਲਾਂ ਹੋਣਗੀਆਂ ਇਹ ਜਾਂ ਜਿੱਥੇ ਕਿਤੇ ਕੋਈ ਵੱਡੀ ਸਟੇਜ ਲੱਗੀ ਜਾਂ ਉੱਥੋਂ ਮੈਂ ਇਹ ਗੱਲਾਂ ਕਹਿਣੀਆਂ ਨੇ। ਬਾਕੀ ਤੁਹਾਡਾ ਚੈਨਲ ਬਹੁਤ ਵੱਡਾ ਹੈਗਾ, ਪਤਾ ਇੱਥੋਂ ਹੀ ਲੱਗ ਜਾਣਾਗਾ ਸਾਰਿਆਂ ਨੂੰ। ਐਡੇ ਕੁ ਬੇਸ਼ਰਮ ਲੋਕ ਯਾਰ, ਐਡੇ ਕੁ ਬੇਸ਼ਰਮ ਲੋਕ, ਇੰਨਾ ਸਿਰ 'ਚ ਇੰਨੇ ਛਿੱਤਰ ਪਏ ਇਹਨਾਂ ਦੇ, ਇੰਨਾ ਇਹਨਾਂ ਨੂੰ ਕੁੱਟਿਆ, ਇੰਨਾ ਇਹਨਾਂ ਨੂੰ ਜਲੀਲ ਕੀਤਾ, ਇੰਨਾ ਇਹਨਾਂ ਨੂੰ ਲੁੱਟਿਆ, ਫਿਰ ਵੀ ਯਾਰ ਜਾ ਕੇ ਜੁੱਤੀਆਂ ਚੱਟਣੋਂ ਨਹੀਂ ਹਟਦੇ ਯਾਰ ਇਹ ਇਹੋ ਜਿਹੇ ਬੰਦਿਆਂ ਦੀਆਂ। ਹੁਣ ਉਹ ਬੰਦੇ ਦੀ ਮੈਂ ਦਾਤ ਦਿੰਨਾ, ਸਾਡੇ ਆਹ ਕਿਹੜੇ ਮੁੱਲਾਪੁਰ ਦਾਖਾਂ ਵਾਲੇ
ਮਨਪ੍ਰੀਤ ਅਲੀ,
ਮਨਪ੍ਰੀਤ ਵਾਲੀ ਜੀ, ਉਹਨਾਂ ਨੇ ਗੱਲ ਕਹੀ ਆ ਕਿ ਨਹੀਂ ਕਹੀ? ਉਹ ਕਹਿੰਦੇ ਜਦੋਂ ਮੈਂ ਪਿੰਡਾਂ 'ਚ ਵੋਟਾਂ ਲੈਣ ਦੇ ਲਈ ਜਾਂਦਾ ਸੀਗਾ, ਕਹਿੰਦੇ ਵੀ ਸਾਰੇ ਲੋਕ ਮੈਨੂੰ ਸਵਾਲ ਕਰਦੇ ਸੀਗੇ ਵੀ ਭਾਈ ਵੀ ਬਾਦਲਾਂ ਨੇ ਜਿਹੜੀਆਂ ਆਹ ਗਲਤੀਆਂ ਕੀਤੀਆਂ ਨੇ ਵੀ ਉਹਨਾਂ ਲਈ ਇਹ ਮਾਫੀ ਕਦੋਂ ਮੰਗੂਗਾ ਇਹ? ਕਹਿੰਦੇ ਫੇਰ ਜਦੋਂ ਮੈਂ ਗੱਲ ਕੀਤੀ ਸੁਖਬੀਰ ਬਾਦਲ ਨਾਲ ਵੀ ਭਾਈ ਪਿੰਡਾਂ ਦੇ ਵਿੱਚ ਵਿਰੋਧ ਹੁੰਦਾ, ਤੁਸੀਂ ਮਾਫੀ ਮੰਗੋ, ਕਹਿੰਦਾ ਇਸ ਗੱਲ ਨੂੰ ਲੈ ਕੇ ਮੇਰਾ ਚੱਕਰ ਪਿਆ। ਉਹ ਵੀ ਕਹਿੰਦਾ ਗਾ, ਮਨਪ੍ਰੀਤ ਇਆਲੀ ਵੀ ਕਹਿੰਦਾ ਵੀ ਸ਼੍ਰੋਮਣੀ ਅਕਾਲੀ ਦਲ ਨਹੀਂ ਮਾੜੀ, ਮੈਨੂੰ ਕਹਿੰਦਾ ਇੰਨਾ ਤੱਕ ਆ ਗੁੱਸਾ ਵੀ ਇਹ ਆਪਦੇ ਗੁਨਾਹਾਂ ਦੀ ਮਾਫੀ ਕਿਉਂ ਨਹੀਂ ਮੰਗਦੇ। ਹੁਣ ਅਕਾਲ ਤਖਤ ਸਾਹਿਬ ਇਹਨਾਂ ਨੂੰ ਜਦੋਂ ਤਲਬ ਕੀਤਾ ਗਿਆ, ਤੁਸੀਂ ਦੇਖੋ ਜਾ ਕੇ ਪਹਿਲਾਂ ਸਾਰੀਆਂ ਗੱਲਾਂ ਮੰਨ ਲਈਆਂ, ਕਹਿੰਦਾ ਵੀ ਹਾਂ ਮੈਂ ਇਹ ਗਲਤੀਆਂ ਕੀਤੀਆਂ ਨੇ, ਬਾਹਰ ਆ ਕੇ ਫੇਰ ਮੁੱਕਰ ਗਏ। ਬਾਹਰ ਆ ਕੇ ਕਹਿੰਦਾ ਮੈਂ ਤਾਂ ਧੱਕੇ ਦੇ ਨਾਲ ਕਹਿੰਦਾ ਗਲਤੀਆਂ ਝੋਲੀ 'ਚ ਪਾਉਣੀਆਂ ਪਈਆਂ ਸੁਖਬੀਰ ਬਾਦਲ ਸਾਹਿਬ ਕਹਿੰਦੇ। ਤੇ ਹੁਣ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਂ ਨੇ ਉਹਨਾਂ ਨੂੰ ਦੁਬਾਰਾ ਕਿਉਂ ਨਹੀਂ ਬੁਲਾਇਆ ਬਈ ਉੱਥੇ? ਵੀ ਭਾਈ ਤੂੰ ਗੁਰੂ ਮਹਾਰਾਜ ਦੇ ਅੱਗੇ ਮੰਨ ਕੇ ਗਿਆ ਸਾਰੀਆਂ ਗਲਤੀਆਂ, ਬਾਹਰ ਜਾ ਕੇ ਤੂੰ ਫੇਰ ਮੁੱਕਰ ਗਿਆ। ਦੱਸ ਫਿਰ ਹੁਣ ਪੁੱਛਦੇ ਕਿਉਂ ਨਹੀਂ ਫਿਰ?
ਬਹੁਤ ਬਹੁਤ ਸ਼ੁਕਰੀਆ ਰਫਤਾਰ ਬਾਈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।